ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਵੋਟਾਂ ਦਿੱਲੀ ਦੇ ਵਿੱਚ ਪਈਆਂ ਸਨ, ਪਰ ਉਸ ਦੇ ਨਤੀਜੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਾਫ਼ ਦੇਖੇ ਜਾ ਸਕਦੇ ਨੇ। ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਅਫਵਾਹਾਂ ਦਾ ਬਾਜ਼ਾਰ ਗਰਮ ਸੀ ਕਿ ਪੰਜਾਬ ਦੇ ਵਿੱਚ ਵੀ ਸਰਕਾਰ ਨੂੰ ਖਤਰਾ ਹੈ, ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਪਾਰਟੀ ਟੁੱਟ ਸਕਦੀ। ਵਿਰੋਧੀ ਧਿਰਾਂ ਨੇ ਵੀ ਅਫਵਾਹਾਂ ਨੂੰ ਹਵਾ ਦਿੱਤੀ। ਇੱਥੋਂ ਤੱਕ ਬਿਆਨ ਦਿੱਤੇ ਗਏ ਕਿ ਕੇਜਰੀਵਾਲ ਖੁਦ ਲੁਧਿਆਣੇ ਦੀ ਖਾਲੀ ਹੋਈ ਸੀਟ ਤੋਂ ਚੋਣ ਲੜ ਕੇ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਤਿਆਰੀ ਕਰ ਰਿਹਾ ਹੈ। ਅਟਕਲਾਂ ਦੇ ਇਸ ਬਾਜ਼ਾਰ ਵਿੱਚ ਨਵਾਂ ਮੋੜ ਕੱਲ੍ਹ ਉਦੋਂ ਆਇਆ ਜਦੋਂ ਪੰਜਾਬ ਸਰਕਾਰ ਦੀ cabinetmeeting ਵਿੱਚ ਭਗਵੰਤ ਮਾਨ ਨੇ ਇਸ ਵਰਤਾਰੇ ਨੂੰ ਸਿੱਧੇ ਹੱਥੀਂ ਲਿਆ। ਵੀਰਵਾਰ ਨੂੰ ਹੋਈ ਇਸ ਮੀਟਿੰਗ ਵਿੱਚ ਭਗਵੰਤ ਮਾਨ ਨੇ ਕਿਹਾ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਛੱਡਣ ਨੂੰ ਤਿਆਰ ਨੇ, ਜੇ ਕੋਈ ਹੋਰ ਲੀਡਰ ਉਹਨਾਂ ਦੀ ਥਾਂ ਲੈਣਾ ਚਾਹੁੰਦਾ ਹੈ। ਮੁੱਖ ਮੰਤਰੀ ਦੇ ਇਸ ਬਿਆਨ ਪਾਰਟੀ ਦੇ ਅੰਮ੍ਰਿਤਸਰ ਨਾਰਥ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਟੇਟਮੈਂਟ ਕਿ ਉਹਨਾਂ ਦਾ ਮੰਨਣਾ ਹੈ ਕਿ ਮੁੱਖ ਮੰਤਰੀ ਨੂੰ ਬਦਲਣ ਦਾ ਸਮਾਂ ਆ ਗਿਆ ਹੈ, ਤੋਂ ਕੁਝ ਘੰਟੇ ਬਾਅਦ ਹੀ ਆਇਆ ਹੈ। ਸੂਤਰਾਂ ਦੇ ਮੁਤਾਬਿਕ ਜਦੋਂ cabinetmeeting ਦੇ ਵਿੱਚ ਰੱਖੇ ਹੋਏ ਏਜੰਡਿਆਂ ਤੇ ਚਰਚਾ ਖਤਮ ਹੋ ਗਈ ਸੀ ਤਾਂ ਮੁੱਖ ਮੰਤਰੀ ਵੱਲੋਂ ਸਾਰੇ ਅਫਸਰਾਂ ਨੂੰ ਜਾਣ ਦੇ ਲਈ ਕਿਹਾ ਗਿਆ ਤੇ ਸਿਰਫ ਮੰਤਰੀਆਂ ਨੂੰ ਪਿੱਛੇ ਰੁਕਣ ਦੇ ਲਈ ਕਿਹਾ ਗਿਆ। ਇਸ ਸਮੇਂ ਦੇ ਦੌਰਾਨ ਗੱਲਬਾਤ ਜਦੋਂ ਹੋ ਰਹੀ ਸੀ ਤਾਂ ਉਹ ਗੱਲਬਾਤ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਕਿਵੇਂ ਲੜੀਆਂ ਜਾਣ, ਕਿਸ ਤਰ੍ਹਾਂ ਦੀ ਰਣਨੀਤੀ ਪਾਰਟੀ ਵੱਲੋਂ ਘੜੀ ਜਾਣੀ ਚਾਹੀਦੀ ਹੈ, ਇਸ ਦੇ ਉੱਪਰ ਚਰਚਾ ਹੋ ਰਹੀ ਸੀ ਤਾਂ ਮੁੱਖ ਮੰਤਰੀ ਗੱਲਾਂ ਕਰਦੇ ਕਰਦੇ ਵੱਖਰੇ ਹੀ ਰਾਹ ਦੇ ਉੱਤੇ ਚਲੇ ਗਏ। ਉਹ ਸਾਨੂੰ ਕਹਿਣ ਲੱਗੇ ਕਿ ਜੇ ਕੋਈ ਹੋਰ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਕੋਈ ਗੱਲ ਨਹੀਂ, ਜਿਹੜਾ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਉਹ ਮੇਰੀ ਕੁਰਸੀ ਲੈ ਸਕਦਾ ਹੈ, ਪਰ ਮੀਡੀਆ ਦੇ ਵਿੱਚ ਬਿਆਨ ਦੇਣ ਦਾ ਕੋਈ ਫਾਇਦਾ ਨਹੀਂ। ਮੈਂ ਅਸਤੀਫਾ ਦੇ ਦਿੰਦਾ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕਿਸੇ ਵੀ ਪਦਵੀ ਨਾਲ ਚਿਪਕ ਕੇ ਬੈਠਾ ਰਹਿਣਾ ਨਹੀਂ ਚਾਹੁੰਦਾ। ਪਾਰਟੀ ਲੀਡਰਾਂ ਵੱਲੋਂ ਅਖਬਾਰਾਂ ਵਿੱਚ ਜੋ ਬਿਆਨ ਦਿੱਤੇ ਗਏ ਸਨ, ਉਹਨਾਂ ਦਾ ਜ਼ਿਕਰ ਕਰਦੇ ਹੋਏ ਮੁੱਖ ਮੰਤਰੀ ਨੇ ਇਹ ਸਾਰੀਆਂ ਗੱਲਾਂ ਕਹੀਆਂ। ਸੂਤਰ ਨੇ ਇਹ ਵੀ ਦੱਸਿਆ ਕਿ ਪਹਿਲਾਂ ਤਾਂ ਸਾਨੂੰ ਲੱਗਿਆ ਕਿ ਮੁੱਖ ਮੰਤਰੀ ਸ਼ਾਇਦ ਮਜ਼ਾਕ ਕਰ ਰਹੇ ਹਨ, ਕਿਉਂਕਿ ਆਮ ਤੌਰ ਤੇ ਉਹਨਾਂ ਦਾ ਸੁਭਾਅ ਬਹੁਤ ਹੀ ਮਜ਼ਾਕੀਆ ਹੈ, ਉਹ ਮਜ਼ਾਕੀਆ ਸੁਭਾਅ ਦੇ ਲਈ ਜਾਣੇ ਜਾਂਦੇ ਨੇ। ਪਰ ਬਾਅਦ ਵਿੱਚ ਸਾਨੂੰ ਇਹ ਲੱਗਿਆ ਕਿ ਨਹੀਂ, ਉਹ ਮਜ਼ਾਕ ਨਹੀਂ ਕਰ ਰਹੇ, ਉਹ ਕਾਫੀ ਸੀਰੀਅਸ ਹਨ। ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਮੀਟਿੰਗ ਦੇ ਵਿੱਚ ਸ਼ਾਮਲ ਸੀ ਜਦੋਂ ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਹੀਆਂ ਗਈਆਂ।
ਅਮਨ ਅਰੋੜਾ ਨੇ ਕੁਝ ਦਿਨ ਪਹਿਲਾਂ ਹੀ ਇੱਕ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਕਾਬਲੀਅਤ ਦੇ ਹਿਸਾਬ ਨਾਲ ਚੁਣਿਆ ਜਾਣਾ ਚਾਹੀਦਾ ਹੈ, ਇਹ ਫਰਕ ਨਹੀਂ ਪੈਣਾ ਚਾਹੀਦਾ ਕਿ ਉਹ ਸਿੱਖ ਹੈ ਜਾਂ ਉਹ ਹਿੰਦੂ ਹੈ। ਇਸ ਬਿਆਨ ਤੋਂ ਬਾਅਦ ਵਿਰੋਧੀ ਧਿਰਾਂ ਦੇ ਹਮਲੇ ਹੋਰ ਤੇਜ਼ ਹੋ ਗਏ ਸਨ। ਕੇਜਰੀਵਾਲ ਦਾ ਪੰਜਾਬ ਦੇ ਮੁੱਖ ਮੰਤਰੀ ਬਣਨ ਦੀਆਂ ਗੱਲਾਂ ਵੀ ਇਸੇ ਬਿਆਨ ਤੋਂ ਬਾਅਦ ਹੀ ਸ਼ੁਰੂ ਹੋਈਆਂ ਸਨ। ਕੁੰਵਰ ਵਿਜੇ ਪ੍ਰਤਾਪ, ਜੋ ਕਿ ਦਿੱਲੀ ਮੀਟਿੰਗ ਦੇ ਵਿੱਚ ਨਹੀਂ ਗਏ ਸਨ ਬਾਕੀ ਐਮਐਲਏਜ਼ ਦੇ ਨਾਲ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਮੈਂ ਪਾਰਟੀ ਦੇ ਐਮਐਲਏਆਂ ਦੇ ਨਾਲ ਦਿੱਲੀ ਮੀਟਿੰਗ ਵਿੱਚ ਨਹੀਂ ਗਿਆ, ਕਿਉਂਕਿ ਉਸ ਮੀਟਿੰਗ ਦੇ ਵਿੱਚ ਕੋਈ ਵੀ ਮੰਗਾਂ ਨਹੀਂ ਰੱਖੀਆਂ ਜਾਣੀਆਂ ਸਨ। ਉਹ ਤਾਂ ਉੱਪਰ ਵਾਲੇ ਲੀਡਰਾਂ ਵੱਲੋਂ ਇੱਕ ਤਰਫਾ ਗੱਲਬਾਤ ਹੀ ਹੋਣੀ ਸੀ। ਮੈਂ ਫੋਨ ਤੇ ਆਪਣੀ ਹਾਜ਼ਰੀ ਲਗਵਾ ਦਿੱਤੀ ਸੀ ਤੇ ਆਪਣੇ ਖਦਸ਼ੇ ਵੀ ਪ੍ਰਗਟ ਕਰ ਦਿੱਤੇ ਸਨ। ਕੇਜਰੀਵਾਲ ਨੇ ਇਸ ਮੀਟਿੰਗ ਦੇ ਵਿੱਚ ਪਾਰਟੀ ਦੇ ਐਮਐਲਏਆਂ ਨੂੰ 2027 ਵਿੱਚ ਪੰਜਾਬ ਦੀਆਂ ਚੋਣਾਂ ਜਿੱਤਣੀਆਂ ਕਿੰਨੀਆਂ ਅਹਿਮੀਅਤ ਰੱਖਦੀਆਂ ਨੇ ਆਮ ਆਦਮੀ ਪਾਰਟੀ ਦੇ ਲਈ, ਇਸ ਦੇ ਉੱਪਰ ਚਰਚਾ ਕੀਤੀ ਸੀ, ਪਾਰਟੀ ਦੇ ਐਮਐਲਏਆਂ ਦੇ ਨਾਲ ਗੱਲਬਾਤ ਕੀਤੀ ਸੀ। ਇਸੇ ਗੱਲ ਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੈਂ ਇਹ ਮੰਗ ਕਰ ਰਿਹਾ ਹਾਂ ਕਿ ਮੁੱਖ ਮੰਤਰੀ ਨੂੰ ਬਦਲਿਆ ਜਾਵੇ। ਮੈਂ ਪਾਰਟੀ ਨੂੰ ਇਸ ਦੇ ਕਾਰਨ ਵੀ ਦੱਸ ਦਿੱਤੇ ਹਨ। ਅਸੀਂ ਪਾਰਟੀ ਦੇ ਐਮਐਲਏਜ਼ ਦੀ ਮੀਟਿੰਗ ਸੱਦਣੀ ਚਾਹੁੰਦੇ ਸਾਂ ਤਾਂ ਕਿ ਅਸੀਂ ਆਪਣਾ ਨਵਾਂ ਨੇਤਾ ਚੁਣ ਸਕੀਏ। ਅਸੀਂ ਐਮਐਲਏ ਹਾਂ ਤੇ ਸਾਡਾ ਇਹ ਹੱਕ ਹੈ ਕਿ ਅਸੀਂ ਸਦਨ ਦਾ ਨੇਤਾ ਚੁਣੀਏ। ਇਹ ਮੇਰਾ ਮੰਨਣਾ ਹੈ ਕਿ ਦਿੱਲੀ ਵਿੱਚ ਹੋਈ ਹਾਰ ਦਾ ਇੱਕ ਕਾਰਨ ਪੰਜਾਬ ਦੇ ਵਿੱਚ ਮਾੜਾ ਸ਼ਾਸਨ ਹੈ। ਦੂਜਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਇਹ ਯਕੀਨੀ ਮੰਨ ਕੇ ਬੈਠੀ ਹੈ ਕਿ ਅਗਲੀ ਸਰਕਾਰ ਉਹਨਾਂ ਦੀ ਹੀ ਬਣਨੀ ਹੈ। ਇੱਥੋਂ ਤੱਕ ਕਿ ਬੀਜੇਪੀ ਦਾ ਵੀ ਹੌਸਲਾ ਵੱਧ ਰਿਹਾ ਹੈ ਕਿ ਉਹ ਵੀ 2027 ਦੇ ਵਿੱਚ ਪੰਜਾਬ ਜਿੱਤ ਸਕਦੇ ਹਨ। ਸਾਨੂੰ ਆਪਣਾ ਘਰ ਛੇਤੀ ਹੀ ਠੀਕ ਕਰਨਾ ਪਵੇਗਾ। ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਮੈਂ ਸਾਰੀ ਜਾਣਕਾਰੀ ਪਾਰਟੀ ਨੂੰ ਦੇ ਦਿੱਤੀ ਹੈ। ਇਹ ਬਿਆਨ ਕੁੰਵਰ ਵਿਜੇ ਪ੍ਰਤਾਪ ਵੱਲੋਂ ਦਿੱਤਾ ਗਿਆ। ਮੀਡੀਆ ਨਾਲ ਉਹ ਗੱਲਬਾਤ ਕਰ ਰਹੇ ਸੀ, ਉਦੋਂ ਇਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ। ਇਸ ਤੋਂ ਇਲਾਵਾ ਦਿੱਲੀ ਵਿੱਚ ਪਾਰਟੀ ਦੀ ਹਾਰ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਵੀ ਪਾਈ ਸੀ, ਜਿਸ ਵਿੱਚ ਇਹ ਲਿਖਿਆ ਸੀ ਕਿ ਇਹ ਆਤਮ ਚਿੰਤਨ ਦਾ ਸਮਾਂ ਹੈ। ਮੈਨੂੰ ਦਿੱਲੀ ਵਿੱਚ ਪਾਰਟੀ ਦੀ ਹਾਰ ਦਾ ਬਹੁਤ ਦੁੱਖ ਹੋਇਆ, ਖਾਸ ਕਰਕੇ ਸੀਨੀਅਰ ਲੀਡਰਾਂ ਦੀ ਖੁਦ ਦੀ ਹਾਰ ਦਾ, ਜਿਹੜੀ ਉਹ ਪਰਸਨਲ ਤੌਰ ਤੇ ਹਾਰ ਗਏ ਹਨ। ਇਹ ਬਹੁਤ ਹੀ ਦੁਖਦਾਇਕ ਸੀ, ਖਾਸ ਕਰ ਉਦੋਂ ਜਦੋਂ ਕਾਂਗਰਸ ਦੇ ਲੀਡਰ ਸਾਡੇ ਜ਼ਖਮਾਂ ਤੇ ਲੂਣ ਭੁੱਕ ਰਹੇ ਸਨ।
ਇਹ ਪੰਜਾਬ ਵਿੱਚ ਸਾਡੇ ਸ਼ਾਸਨ ਦੀ ਸਾਫ਼ ਝਲਕ ਹੈ ਕਿ ਕਿੰਨਾ ਮਾੜਾ ਸ਼ਾਸਨ ਪੰਜਾਬ ਦੇ ਵਿੱਚ ਅਸੀਂ ਚਲਾ ਰਹੇ ਹਾਂ। ਅੱਗੇ ਬੇਅਦਬੀ ਦੇ ਕੇਸਾਂ ਵਿੱਚ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦਾ ਜ਼ਿਕਰ ਵੀ ਉਹਨਾਂ ਵੱਲੋਂ ਕੀਤਾ ਗਿਆ। ਇਹ ਪਹਿਲੀ ਵਾਰ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਆਪਣੀ ਸਰਕਾਰ ਦੇ ਖਿਲਾਫ ਬੋਲੇ ਨੇ। ਇਹ ਸਾਰੇ ਜਾਣਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਕੁੰਵਰ ਵਿਜੇ ਪ੍ਰਤਾਪ ਪੁਲਿਸ ਦੇ ਵਿੱਚ ਉੱਚ ਅਧਿਕਾਰੀ ਸਨ। ਉਹ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਜਿਹੜੀ ਬਣੀ ਸਿੱਟ ਸੀ, ਉਸ ਦੇ ਵਿੱਚ ਮੈਂਬਰ ਸਨ ਤੇ ਉਹ ਜਿਹੜੀ ਜਾਂਚ ਰਿਪੋਰਟ ਹੈ ਉਹਨਾਂ ਵੱਲੋਂ ਕੋਰਟ ਦੇ ਵਿੱਚ ਪੇਸ਼ ਵੀ ਕੀਤੀ ਗਈ। ਆਪਣੇ ਅਹੁਦਿਆਂ ਤੋਂ ਉਹਨਾਂ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ, ਇਹ ਕਹਿ ਕੇ ਕਿ ਸਰਕਾਰ ਸੰਜੀਦਾ ਨਹੀਂ ਹੈ ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਨੂੰ ਲੈ ਕੇ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਹਾਈ ਕੋਰਟ ਦੇ ਵਿੱਚ ਜਦੋਂ ਕੇਸ ਡਿਸਮਿਸ ਹੋਇਆ ਤਾਂ ਉਹਨਾਂ ਨੂੰ ਕਾਫੀ ਡਾਂਟ ਫਟਕਾਰ ਝੱਲਣੀ ਪਈ, ਜੱਜ ਨੇ ਕਾਫੀ ਤਿੱਖੀਆਂ ਟਿੱਪਣੀਆਂ ਉਹਨਾਂ ਦੇ ਖਿਲਾਫ ਕੀਤੀਆਂ। ਖੈਰ, ਇਹ ਗੱਲਾਂ ਸਾਰੀਆਂ ਤਾਂ ਪਿਛਾਂਹ ਨੇ। ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਉੱਥੋਂ ਜਿੱਤ ਕੇ ਐਮਐਲਏ ਵੀ ਬਣਦੇ ਨੇ। ਲੇਕਿਨ ਐਮਐਲਏ ਬਣਨ ਤੋਂ ਬਾਅਦ ਜੋ ਉਹਨਾਂ ਦੀਆਂ ਸ਼ਾਇਦ ਦਿਮਾਗ ਦੇ ਵਿੱਚ ਇਹ ਸੀ ਕਿ ਉਹਨਾਂ ਨੂੰ ਗ੍ਰਹਿ ਮੰਤਰਾਲਿਆ ਦਿੱਤਾ ਜਾ ਸਕਦਾ ਹੈ, ਹੋਮ ਮਿਨਿਸਟਰ ਬਣਾਇਆ ਜਾ ਸਕਦਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਪੁਲਿਸ ਦੇ ਵਿੱਚ ਇੰਨਾ ਲੰਬਾ ਤਜਰਬਾ ਹੈ, ਉਹ ਪੰਜਾਬ ਦੇ ਕਿਸੇ ਚੰਗੇ ਕੰਮ ਵਾਸਤੇ ਵਰਤਿਆ ਜਾਏਗਾ, ਉਹਨਾਂ ਦੇ ਐਕਸਪੀਰੀਅੰਸ ਨੂੰ ਯੂਜ਼ ਕੀਤਾ ਜਾਏਗਾ। ਲੇਕਿਨ ਅਜਿਹਾ ਕੁਝ ਨਹੀਂ ਹੋਇਆ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਇਸ ਦਾ ਮੈਸੇਜ ਬਹੁਤ ਗਲਤ ਜਾਂਦਾ ਜੇ ਇੱਕ ਪੁਰਾਣੇ ਅਫਸਰ ਨੂੰ ਉਹਨਾਂ ਦੇ ਉੱਪਰ ਐਜ਼ ਅ ਮੰਤਰੀ ਬਿਠਾ ਦਿੱਤਾ ਜਾਂਦਾ, ਜਦੋਂ ਕਿ ਉਹ ਉਹਨਾਂ ਦੇ ਕਲੀਗ ਹਜੇ ਵੀ ਸਰਵਿਸ ਕਰ ਰਹੇ ਹਨ, ਫੋਰਸ ਦਾ ਹਿੱਸਾ ਹਨ, ਉਹਨਾਂ ਦੇ ਸੀਨੀਅਰ ਵੀ ਜਿਹੜੇ ਨੇ ਉਹ ਹਜੇ ਸਰਵਿਸ ਦੇ ਵਿੱਚ ਹਨ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਗ੍ਰਹਿ ਮੰਤਰਾਲਿਆ ਨਹੀਂ ਦਿੱਤਾ ਗਿਆ। ਸ਼ਾਇਦ ਹੋਰ ਕੋਈ ਮੰਤਰੀ ਪਦ ਲੈਣ ਦੇ ਵਿੱਚ ਉਹ ਜ਼ਿਆਦਾ ਇੰਟਰਸਟਿਡ ਵੀ ਨਹੀਂ ਸੀਗੇ। ਸੋ ਇਸ ਦੇ ਚਲਦਿਆਂ ਕਾਫੀ ਵਾਰ ਉਹ ਬੇਅਦਬੀ ਦੇ ਮੁੱਦੇ ਨੂੰ ਇੱਕ ਮੁੱਦਾ ਬਣਾ ਕੇ ਜਿਹੜੇ ਕੇਸ ਚੱਲ ਰਹੇ ਨੇ, ਚਾਹੇ ਉਹ ਬਰਗਾੜੀ ਦਾ ਹੋਵੇ, ਚਾਹੇ ਕੋਟਕਪੂਰੀ ਦਾ ਹੋਵੇ, ਉਹਨਾਂ ਦੇ ਵਿੱਚ ਜਦੋਂ ਵੀ ਅਦਾਲਤਾਂ ਦੇ ਵਿੱਚ ਕੁਝ ਨਾ ਕੁਝ ਹੁੰਦਾ ਹੈ ਤਾਂ ਉਹਨਾਂ ਵੱਲੋਂ ਬਿਆਨ ਜਾਰੀ ਕੀਤੇ ਜਾਂਦੇ ਨੇ। ਹਰ ਵਾਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ। ਹੁਣ ਉਹ ਸਿੱਧਾ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਤੇ ਮੁੱਖ ਮੰਤਰੀ ਬਦਲਣ ਦੀ ਗੱਲ ਕਰ ਰਹੇ ਨੇ। ਭਗਵੰਤ ਮਾਨ ਲਈ ਵੀ ਇਹ ਚੀਜ਼ਾਂ ਕੋਈ ਨਵੀਆਂ ਨਹੀਂ ਨੇ। ਉਹ ਸ਼ੁਰੂ ਤੋਂ ਹੀ ਇਸ ਚੀਜ਼ ਦੇ ਆਦੀ ਨੇ ਕਿ ਬਾਰ-ਬਾਰ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ ਹੈ। ਇੱਥੋਂ ਤੱਕ ਕਿ ਜਦੋਂ ਪਾਰਟੀ ਇਲੈਕਸ਼ਨਾਂ ਨਹੀਂ ਜਿੱਤੀ ਸੀ, ਉਦੋਂ ਵੀ ਉਹਨਾਂ ਨੂੰ ਮੁੱਖ ਤੌਰ ਤੇ ਨਿਸ਼ਾਨੇ ਤੇ ਰੱਖਿਆ ਜਾਂਦਾ ਸੀ। ਇਹ ਕਿਹਾ ਜਾਂਦਾ ਸੀ ਕਿ ਅਰਵਿੰਦ ਕੇਜਰੀਵਾਲ ਖੁਦ ਮੁੱਖ ਮੰਤਰੀ ਬਣਨਗੇ, ਭਗਵੰਤ ਮਾਨ ਨੂੰ ਵਰਤਿਆ ਜਾ ਰਿਹਾ ਹੈ। ਲੇਕਿਨ ਬਾਅਦ ਦੇ ਵਿੱਚ ਇਹ ਵੀ ਚਰਚਾਵਾਂ ਹੋਈਆਂ ਕਿ ਉਹਨਾਂ ਦੀ ਪਤਨੀ ਜਿਹੜੀ ਹੈ ਸੁਨੀਤਾ ਕੇਜਰੀਵਾਲ, ਉਹ ਵੀ ਪੰਜਾਬ ਦੇ ਵਿੱਚੋਂ ਇਲੈਕਸ਼ਨਾਂ ਲੜੇਗੀ। ਵੋਟਾਂ ਦੀ ਸੂਚੀ ਦੇ ਵਿੱਚ ਉਹਦਾ ਨਾਮ ਆ ਗਿਆ ਹੈ, ਉਸਨੇ ਵੋਟਾਂ ਬਣਾ ਲਈਆਂ ਹਨ, ਕਦੇ ਬਰਨਾਲੇ ਤੋਂ, ਕਦੇ ਕਿਸੇ ਹੋਰ ਹਲਕੇ ਤੋਂ। ਇਹ ਅਫਵਾਹਾਂ ਵੀ ਬਹੁਤ ਜ਼ਿਆਦਾ ਤੂਲ ਫੜਦੀਆਂ ਰਹੀਆਂ। ਫਿਰ ਰਾਘਵ ਚੱਢਾ ਦਾ ਨਾਮ ਸਾਹਮਣੇ ਆਇਆ ਕਿ ਰਾਘਵ ਚੱਢਾ ਜਿਹੜੇ ਨੇ ਉਹ ਮੁੱਖ ਮੰਤਰੀ ਬਣਨ ਦੇ ਲਈ ਤਿਆਰ ਨੇ, ਉਹਨਾਂ ਦਾ ਕੇਜਰੀਵਾਲ ਦੀ ਬੇਟੀ ਦੇ ਨਾਲ ਰਿਸ਼ਤਾ ਹੋਏਗਾ। ਇਹ ਅਫਵਾਹਾਂ ਵੀ ਬਹੁਤ ਦੇਰ ਚੱਲਦੀਆਂ ਰਹੀਆਂ, ਲੇਕਿਨ ਸਮੇਂ ਦੇ ਨਾਲ ਇਹ ਸਾਰੀਆਂ ਹੀ ਝੂਠ ਸਾਬਤ ਹੁੰਦੀਆਂ ਨੇ।
ਹੁਣ ਵੀ ਵਿਰੋਧੀ ਧਿਰਾਂ ਕੋਲ ਕੋਈ ਬਹੁਤ ਜ਼ਿਆਦਾ ਅਟੈਕ ਕਰਨ ਦੇ ਲਈ, ਹਮਲਾ ਕਰਨ ਦੇ ਲਈ ਮੁੱਦੇ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਹਨ। ਦੋ ਤਿੰਨ ਮੁੱਦੇ ਹਨ। ਇੱਕ ਤਾਂ ਜਿਹੜਾ ਉਹਨਾਂ ਵੱਲੋਂ ਇਸ਼ਤਿਹਾਰਾਂ ਤੇ ਬੇਹਤਾਸ਼ਾ ਖਰਚ ਕੀਤਾ ਜਾ ਰਿਹਾ ਹੈ, ਉਹ ਵਿਰੋਧੀ ਪਾਰਟੀਆਂ ਕੋਲ ਇੱਕ ਮੁੱਦਾ ਹੈ। ਦੂਸਰਾ ਇੱਕ ਮੁੱਦਾ ਇਹ ਘੜਿਆ ਜਾ ਰਿਹਾ ਹੈ ਕਿ ਇਹ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ, ਦਿੱਲੀ ਦਾ ਬਹੁਤ ਜ਼ਿਆਦਾ ਦਖਲ ਪੰਜਾਬ ਦੀ ਸਰਕਾਰ ਨੂੰ ਚਲਾਉਣ ਦੇ ਵਿੱਚ ਹੈ। ਇਹ ਇਸ ਮੁੱਦਿਆਂ ਤੋਂ ਇਲਾਵਾ ਕੋਈ ਹੋਰ ਮੁੱਦਾ, ਕੋਈ ਹੋਰ ਦੋਸ਼ ਜਿਹੜੇ ਨੇ ਉਹ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ, ਉਹਨਾਂ ਦੇ ਮੰਤਰੀਆਂ ਦੇ ਉੱਪਰ ਵਿਰੋਧੀ ਧਿਰ ਹਜੇ ਤੱਕ 3 ਸਾਲ ਦੇ ਸਮੇਂ ਤੋਂ ਬਾਅਦ ਵੀ ਨਹੀਂ ਲਗਾ ਸਕੇ। ਸੋ ਇਸੇ ਕਰਕੇ ਬਾਰ-ਬਾਰ ਅਟੈਕ ਉਹਨਾਂ ਦੀ ਕੁਰਸੀ ਦੇ ਉੱਤੇ ਕੀਤਾ ਜਾਂਦਾ ਹੈ। ਉਹਨਾਂ ਦੇ ਉੱਪਰ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਬਦਲਣ ਦੀ ਤਿਆਰੀ ਹੋ ਰਹੀ ਹੈ, ਕੇਜਰੀਵਾਲ ਖੁਦ ਜਿਹੜਾ ਹੈ ਮੁੱਖ ਮੰਤਰੀ ਬਣਨ ਨੂੰ ਤਿਆਰ ਹੈ। ਹੁਣ ਅਮਨ ਅਰੋੜਾ ਨੂੰ ਜਦੋਂ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ, ਉਸ ਤੋਂ ਬਾਅਦ ਇਸ ਗੱਲ ਨੂੰ ਹਵਾ ਦਿੱਤੀ ਜਾ ਰਹੀ ਹੈ ਕਿ ਅਮਨ ਅਰੋੜਾ ਜਿਹੜੇ ਨੇ ਉਹ ਮੁੱਖ ਮੰਤਰੀ ਦੀ ਕੁਰਸੀ ਸਾਂਭਣ ਦੇ ਲਈ ਕਾਹਲੇ ਨੇ। ਹੁਣੇ ਜਿਹੜੀ ਦਿੱਲੀ ਵਿੱਚ ਮੀਟਿੰਗ ਹੋਈ ਸੀ, ਜਿਸ ਦਾ ਜ਼ਿਕਰ ਕੀਤਾ ਗਿਆ, ਉਸ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਉਮੀਦ ਸੀ ਕਿ ਭਗਵੰਤ ਮਾਨ ਨੂੰ ਲਾਹ ਕੇ ਅਮਨ ਅਰੋੜਾ ਨੂੰ ਚੀਫ ਮਿਨਿਸਟਰ ਬਣਾ ਦਿੱਤਾ ਜਾਏਗਾ, ਲੇਕਿਨ ਅਜਿਹਾ ਨਹੀਂ ਹੋਇਆ। ਬਾਅਦ ਵਿੱਚ ਇਹ ਖਬਰਾਂ ਵੀ ਆਈਆਂ ਕਿ ਉਹਨਾਂ ਨੂੰ ਸ਼ਾਮ ਨੂੰ 4 ਵਜੇ ਅਲੱਗ ਤੋਂ ਬਿਠਾ ਕੇ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਸ਼ਾਂਤ ਕੀਤਾ ਗਿਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਥੋੜਾ ਸਮਾਂ ਰੁਕੋ, ਤੁਹਾਡਾ ਨੰਬਰ ਜਿਹੜਾ ਆਏਗਾ, ਕਿਸੇ ਨਾ ਕਿਸੇ ਹੋਰ ਬਹਾਨੇ ਦੇ ਨਾਲ ਮੁੱਖ ਮੰਤਰੀ ਨੂੰ ਬਦਲਿਆ ਜਾਏਗਾ। ਲੇਕਿਨ ਕੱਲ ਦੀ ਇਸ ਮੀਟਿੰਗ ਦੇ ਵਿੱਚ ਭਗਵੰਤ ਮਾਨ ਵੱਲੋਂ ਹੈੱਡ ਔਨ ਇਸ ਅਫਵਾਹਾਂ ਨੂੰ ਲਏ ਜਾਣ ਨਾਲ ਇੱਕ ਨਵੀਂ ਜਿਹੜੀ ਤਰਥੱਲੀ ਹੈ ਉਹ ਜ਼ਰੂਰ ਮੱਚ ਗਈ ਹੈ। ਭਗਵੰਤ ਮਾਨ ਵੀ ਮੰਝੇ ਹੋਏ ਸਿਆਸਤਦਾਨ ਨੇ, ਉਹਨਾਂ ਨੂੰ ਵੀ ਲੰਮਾ ਸਮਾਂ ਹੋ ਗਿਆ ਹੈ ਉਹ ਰਾਜਨੀਤੀ ਦੇ ਵਿੱਚ ਉਹਨਾਂ ਦੇ ਵੱਲੋਂ ਜਦੋਂ ਤੋਂ ਕਦਮ ਰੱਖਿਆ ਗਿਆ ਹੈ। ਬਹੁਤ ਵਾਰ ਇਹ ਹੋਇਆ ਕਿ ਉਹਨਾਂ ਦੇ ਜਾਂ ਤਾਂ ਪਾਰਟੀ ਦੀ ਪ੍ਰਧਾਨਗੀ ਤੇ ਜਾਂ ਉਹਨਾਂ ਦੇ ਜਿੰਨਾ ਵੀ ਉਹਨਾਂ ਦਾ ਰੁਤਬਾ ਸੀ ਕਿ ਉਹ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇ, ਉਸ ਦੇ ਉੱਤੇ ਹਮਲੇ ਹੋਏ, ਚਾਹੇ ਉਹ ਉਹਨਾਂ ਦੇ ਸ਼ਰਾਬ ਪੀਣ ਨੂੰ ਲੈ ਕੇ ਹੋਵੇ, ਉਹਨਾਂ ਤੇ ਇਲਜ਼ਾਮ ਲਗਾਏ ਗਏ, ਜਾਂ ਉਹਨਾਂ ਦੇ ਇਨਐਕਸਪੀਰੀਅੰਸ ਨੂੰ ਲੈ ਕੇ ਉਹਨਾਂ ਤੇ ਇਲਜ਼ਾਮ ਲਗਾਏ ਗਏ। ਲੇਕਿਨ ਬਾਰ-ਬਾਰ ਇਹ ਕਿਹਾ ਗਿਆ ਕਿ ਉਹਨਾਂ ਨੂੰ ਮੁੱਖ ਮੰਤਰੀ, ਪਹਿਲਾਂ ਇਹ ਕਿਹਾ ਗਿਆ ਕਿ ਬਣਨ ਨਹੀਂ ਦਿੱਤਾ ਜਾਏਗਾ, ਜਦੋਂ ਬਣ ਗਏ ਫਿਰ ਇਹ ਕਿਹਾ ਜਾ ਰਿਹਾ ਹੈ ਲਗਾਤਾਰ ਕਿ ਉਹਨਾਂ ਨੂੰ ਉਤਾਰ ਦਿੱਤਾ ਜਾਏਗਾ ਇਸ ਕੁਰਸੀ ਤੋਂ। ਲੇਕਿਨ ਹਜੇ ਤੱਕ ਉਹ ਸਾਰੇ ਹਮਲਿਆਂ ਤੋਂ ਬਚਦੇ ਆ ਰਹੇ ਨੇ, ਸਾਫ਼ ਬਚ ਕੇ ਨਿਕਲ ਜਾਂਦੇ ਨੇ। ਜਦੋਂ ਵੀ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਪੋਜੀਸ਼ਨ ਟਾਈਟ ਹੋ ਗਈ ਹੈ, ਹੁਣ ਉਹ ਕਿਸੇ ਵੀ ਸਮੇਂ ਲਾਹੇ ਜਾ ਸਕਦੇ ਨੇ, ਉਹ ਉਸ ਮੁਸੀਬਤ ਤੋਂ ਪਾਕ ਸਾਫ਼ ਬਚ ਕੇ ਨਿਕਲ ਜਾਂਦੇ ਨੇ। ਹੁਣ ਵੀ ਅਜਿਹਾ ਹੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਬਿਆਨ ਦੇ ਕੇ ਉਹਨਾਂ ਨੇ ਆਪਣੇ ਜਿੰਨੇ ਵੀ ਕੰਪੀਟੀਟਰ ਨੇ ਉਹਨਾਂ ਨੂੰ ਆੜੇ ਹੱਥੀਂ ਲਿਆ ਹੈ ਤੇ ਉਹਨਾਂ ਨੂੰ ਸਾਫ਼ ਕਿਹਾ ਹੈ ਕਿ ਉਹ ਲੜਨ ਲਈ ਤਿਆਰ ਨੇ। ਉਹ ਇੰਨੀ ਛੇਤੀ ਜਿਹੜਾ ਹੈ ਪਾਰਟੀ ਦੇ ਇਸ ਅਹੁਦੇ ਤੋਂ ਜਾਂ ਸਰਕਾਰ ਦੇ ਇਸ ਅਹੁਦੇ ਤੋਂ, ਮੁੱਖ ਮੰਤਰੀ ਦੀ ਇਸ ਪਦਵੀ ਤੋਂ ਜਾਣ ਵਾਲੇ ਨਹੀਂ। ਖੈਰ, ਬਿਨਾਂ ਲੜਾਈ ਤੋਂ ਤਾਂ ਨਹੀਂ ਜਾਣਗੇ, ਇਹ ਉਹਨਾਂ ਦੇ ਵੱਲੋਂ ਇਸ਼ਾਰਾ ਸਾਫ਼ ਕਰ ਦਿੱਤਾ ਗਿਆ। ਭਾਵੇਂ ਬਿਆਨ ਇਹ ਦਿੱਤੇ ਗਏ ਨੇ ਕਿ ਮੈਂ ਕੁਰਸੀ ਛੱਡਣ ਨੂੰ ਤਿਆਰ ਹਾਂ, ਲੇਕਿਨ ਇਸ ਦਾ ਮਤਲਬ ਇਹੀ ਕੱਢਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਜਿਹੜੇ ਨੇ ਉਹ ਮੁੱਖ ਮੰਤਰੀ ਦੀ ਕੁਰਸੀ ਬਿਨਾਂ ਲੜਾਈ ਤੋਂ ਨਹੀਂ ਛੱਡਣਗੇ। ਤੇ ਜਿਹੜਾ ਉਹਨਾਂ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਕੱਦ ਹੈ, ਉਹ ਆਪਣੀ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇ। ਭੀੜ ਇਕੱਠੀ ਕਰਨ ਦੇ ਲਈ, ਵੋਟਾਂ ਇਕੱਠੀਆਂ ਕਰਨ ਦੇ ਲਈ ਉਹਨਾਂ ਦਾ ਕੋਈ ਸਾਨੀ ਅੱਜ ਦੀ ਤਰੀਕ ਦੇ ਵਿੱਚ ਪਾਰਟੀ ਦੇ ਵਿੱਚ ਨਹੀਂ ਹੈ। ਆਮ ਆਦਮੀ ਪਾਰਟੀ ਨੇ ਜਦੋਂ ਅਮਨ ਅਰੋੜਾ ਨੂੰ ਪ੍ਰਧਾਨ ਬਣਾਇਆ, ਸ਼ਹਿਰੀ ਜਿੰਨੀਆਂ ਵੀ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਹੋਈਆਂ, ਉਹ ਅਮਨ ਅਰੋੜਾ ਦੀ ਅਗਵਾਈ ਵਿੱਚ ਹੀ ਲੜੀਆਂ ਗਈਆਂ, ਲੇਕਿਨ ਉੱਥੇ ਜਿਹੜਾ ਪ੍ਰਦਰਸ਼ਨ ਹੈ ਉਹ ਇੰਨਾ ਬਿਹਤਰ ਨਹੀਂ ਰਿਹਾ। ਭਾਵੇਂ ਸਮਾਂ ਪਾ ਕੇ ਹੋਰ ਪਾਰਟੀਆਂ ਦੇ ਕਾਉਂਸਲਰ ਤੋੜ ਕੇ ਕਾਫੀ ਮਿਊਨਿਸਪੈਲਿਟੀ ਦੇ ਵਿੱਚ, ਕਾਫੀ ਕੌਂਸਲਾਂ ਦੇ ਵਿੱਚ ਉਹ ਆਪਣਾ ਮੇਅਰ ਜਾਂ ਆਪਣਾ ਪ੍ਰਧਾਨ ਬਣਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋਏ ਨੇ, ਲੇਕਿਨ ਸੱਤਾ ਧਿਰ ਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਇੰਨਾ ਵਧੀਆ ਪਰਫਾਰਮੈਂਸ ਨਾ ਦੇ ਪਾਉਣਾ, ਵਧੀਆ ਕਾਰਗੁਜ਼ਾਰੀ ਨਾ ਦਿਖਾ ਪਾਉਣਾ, ਉਹ ਉਹਨਾਂ ਦੀ ਲੀਡਰਸ਼ਿਪ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਖੜ੍ਹੇ ਜ਼ਰੂਰ ਕਰਦਾ ਹੈ। ਅਮਨ ਅਰੋੜਾ ਦੇ ਵਿੱਚ ਕਾਫੀ ਯੋਗਤਾਵਾਂ ਹੋ ਸਕਦੀਆਂ ਨੇ, ਲੇਕਿਨ ਸ਼ਾਇਦ ਹਜੇ ਉਹ ਭਗਵੰਤ ਮਾਨ ਦੇ ਕੱਦ ਦੀ ਬਰਾਬਰੀ ਕਰਨ ਦੇ ਕਾਬਿਲ ਨਹੀਂ ਹੋਏ। ਹਜੇ ਉਹ ਦੂਸਰੇ ਜਾਂ ਤੀਸਰੇ ਨੰਬਰ ਤੇ ਹੀ ਆਉਂਦੇ ਨੇ। ਕੁਲਤਾਰ ਸੰਧਵਾਂ ਨੂੰ ਵੀ ਵਾਰ-ਵਾਰ ਉਹਨਾਂ ਦਾ ਸੰਭਾਵੀ ਮੁੱਖ ਮੰਤਰੀ ਦਾਅਵੇਦਾਰ ਹੋਣ ਦਾ ਪੇਸ਼ ਕੀਤਾ ਗਿਆ ਹੈ ਇਸ ਤਰੀਕੇ ਨਾਲ, ਲੇਕਿਨ ਉਹ ਵੀ ਕਦੇ ਉਸ ਲੜਾਈ ਦੇ ਵਿੱਚ ਪੂਰੇ ਤਰੀਕੇ ਨਾਲ ਅੱਗੇ ਨਹੀਂ ਆਏ। ਸੋ ਲੱਗ ਇਹ ਜ਼ਰੂਰ ਰਿਹਾ ਹੈ ਕਿ ਜਿੰਨੀ ਵਾਰ ਵੀ ਕੋਈ ਨਾ ਕੋਈ ਮੁਸੀਬਤ ਪਾਰਟੀ ਤੇ ਆਉਂਦੀ ਹੈ, ਪੰਜਾਬ ਸਰਕਾਰ ਤੇ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਬਦਲਣ ਦੀਆਂ ਕਿਆਸਰਾਈਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਵਾਰ ਵੀ ਹੋਇਆ ਇਹੀ ਹੈ, ਲੇਕਿਨ ਕੀ ਭਗਵੰਤ ਮਾਨ ਪਹਿਲਾਂ ਜਿੰਨੀ ਵਾਰ ਵੀ ਉਹਨਾਂ ਦੇ ਉੱਪਰ ਸਵਾਲ ਉੱਠੇ ਨੇ, ਉਹ ਉਨੀ ਵਾਰ ਹੀ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੋਏ ਨੇ, ਕਿ ਇਸ ਵਾਰ ਵੀ ਉਹ ਇਸੇ ਤਰੀਕੇ ਨਾਲ ਕਾਮਯਾਬ ਹੋਣਗੇ? ਇਹ ਸੰਕੇਤ ਜ਼ਰੂਰ ਉਹਨਾਂ ਵੱਲੋਂ ਦਿੱਤੇ ਗਏ ਨੇ ਕਿ ਉਹ ਤਿਆਰ ਨੇ। cabinetmeeting ਦੇ ਵਿੱਚ ਜਿੱਥੇ ਉਹਨਾਂ ਦੇ ਵਿਰੋਧੀ ਕਹਿ ਲਈਏ ਕਿ ਆਪਣੀ ਪਾਰਟੀ ਦੇ ਵਿੱਚ ਹੀ ਜਿਹੜੇ ਦਾਅਵੇਦਾਰ ਨੇ ਉਹਨਾਂ ਦੀ ਕੁਰਸੀ ਦੇ ਲਈ, ਉਹਨਾਂ ਦੇ ਸਾਹਮਣੇ ਇਹ ਗੱਲਾਂ ਕਹਿ ਕੇ ਕਿ ਜਿਹਨੇ ਆਉਣਾ ਹੈ ਸਾਹਮਣੇ ਆ ਕੇ ਲੜੇ, ਮੇਰੇ ਸਾਹਮਣੇ ਆ ਕੇ ਕਹੇ ਕਿ ਮੈਂ ਦਾਅਵੇਦਾਰ ਹਾਂ, ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ, ਮੈਂ ਕੁਰਸੀ ਛੱਡਣ ਨੂੰ ਤਿਆਰ ਹਾਂ। ਉਹਨਾਂ ਨੇ ਵੰਗਾਰਿਆ ਜ਼ਰੂਰ ਹੈ ਕਿ ਮੈਨੂੰ ਸਭ ਪਤਾ ਹੈ ਮੇਰੇ ਪਿੱਠ ਪਿੱਛੇ ਕੀ ਚੱਲ ਰਿਹਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਕੀ ਵਾਕਿਆ ਹੀ ਉਹਨਾਂ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਤੇਜ਼ ਹੋਣਗੀਆਂ ਜਾਂ ਉਹ ਆਪਣੀ ਕਾਰਗੁਜ਼ਾਰੀ ਨੂੰ ਵਧੀਆ ਤਰੀਕੇ ਨਾਲ ਨਿਭਾਉਣ ਦੇ ਸੰਕੇਤ ਦੇਣਗੇ। ਹੋਰ ਉਹਨਾਂ ਵੱਲੋਂ ਜਿਹੜੀ ਸ਼ਿੱਦਤ ਨਾਲ ਆਪਣੇ ਕੰਮ ਨੂੰ ਜਿਹੜੀ ਰਹਿੰਦੀ ਟਰਮ ਹੈ 2 ਸਾਲ ਦੀ, ਉਹਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਕਿ 27 ਦੀਆਂ ਚੋਣਾਂ ਦੇ ਵਿੱਚ ਉਹ ਇੱਕ ਫਸਵੀਂ ਟੱਕਰ ਦੇ ਸਕਣ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ ਜਾਂ ਕੋਈ ਨਵਾਂ ਅਕਾਲੀ ਦਲ ਜਿਵੇਂ ਵੀ ਸ਼ੇਪ ਲੈਂਦਾ ਹੈ, ਸਾਰਿਆਂ ਨੂੰ ਕੀ ਉਹ ਲੜਾਈ ਦੇਣ ਦੇ ਵਿੱਚ ਸਮਰੱਥ ਰਹਿਣਗੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਭਗਵੰਤ ਮਾਨ ਲੜਾਈ ਦੇ ਲਈ ਤਿਆਰ ਹਨ, ਤਿਆਰ ਬਰ ਤਿਆਰ ਹਨ। ਇਹ ਉਹਨਾਂ ਵੱਲੋਂ ਇਸ cabinetmeeting ਦੇ ਵਿੱਚ ਲੋਕਾਂ ਦੇ ਸ਼ੰਕੇ ਜ਼ਰੂਰ ਦੂਰ ਕਰ ਦਿੱਤੇ ਗਏ ਨੇ। ਇਸ ਤਰ੍ਹਾਂ ਦੇ ਬਿਆਨ ਦੇ ਕੇ, ਇਹਨਾਂ ਗੱਲਾਂ ਨੂੰ ਹੈੱਡ ਔਨ ਲੈ ਕੇ ਕਿ ਜਿਹਨੇ ਵੀ ਮੇਰੀ ਜਗ੍ਹਾ ਮੁੱਖ ਮੰਤਰੀ ਬਣਨਾ ਹੈ, ਸਾਹਮਣੇ ਆ ਕੇ ਲੜਾਈ ਲੜੇ, ਮੈਂ ਲੜਾਈ ਲੜਨ ਦੇ ਲਈ ਤਿਆਰ ਹਾਂ, ਇਹ ਸੰਕੇਤ ਉਹਨਾਂ ਵੱਲੋਂ ਜ਼ਰੂਰ ਦੇ ਦਿੱਤੇ ਗਏ ਨੇ। ਸੋ ਦੇਖਦੇ ਹਾਂ ਜੀ ਆਉਣ ਵਾਲਾ ਸਮਾਂ ਕਿਹਾ ਜੋ ਹੁੰਦਾ ਹੈ, ਭਗਵੰਤ ਮਾਨ ਬਦਲੇ ਜਾਂਦੇ ਨੇ ਜਾਂ ਨਹੀਂ। ਲੇਕਿਨ ਇਹ ਖਬਰਾਂ ਅੰਦਰਲੀਆਂ ਕੀ ਹੁੰਦਾ ਹੈ, ਮੀਟਿੰਗਾਂ ਦੇ ਵਿੱਚ ਕੀ ਹੁੰਦਾ ਹੈ, ਜੋ ਸ਼ਾਇਦ ਬਾਹਰ ਨਹੀਂ ਆਉਂਦਾ ਹੈ, ਇਹਨਾਂ ਖਬਰਾਂ ਦੇ ਨਾਲ ਅਸੀਂ ਜ਼ਰੂਰ ਤੁਹਾਡੀ ਸਾਂਝ ਪਾਉਂਦੇ ਰਹਾਂਗੇ। ਵਿਦਾ ਲੈਂਦੇ ਹਾਂ, ਧੰਨਵਾਦ।